ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਗਊਸ਼ਾਲਾ ਰੋਡ ਤੇ ਸਥਿਤ ਫੈਂਸੀ ਸਿਲਕ ਸਟੋਰ ਦੇ ਨਾਮ ਦੇ ਦੁਕਾਨ ਦੇ ਉੱਪਰ ਬਣੇ ਗਡਾਊਨ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਮੁਕੇਸ਼ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਦੁਕਾਨ ਦੇ ਉੱਪਰ ਬਣੇ ਗਡਾਊਨ ਵਿੱਚ ਕਾਫੀ ਅੱਗ ਲੱਗੀ ਹੋਈ ਹੈ, ਜਿਸ ਤੋਂ ਤੁਰੰਤ ਬਾਅਦ ਉਹ ਦੁਕਾਨ ਤੇ ਪੁੱਜੇ ਤੇ ਅੱਗ ਜ਼ਿਆਦਾ ਹੋਣ ਕਾਰਨ ਉਹਨਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਦੁਕਾਨ ਮਾਲਕ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਉਹਨਾਂ ਦੇ ਗਡਾਊਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਹੋਰ ਇਸ ਬਾਬਤ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਆਪਣਾ?
ਮੇਰਾ ਨਾਮ ਮੁਕੇਸ਼ ਡੰਗ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ? ਅੱਜ ਆਪਣੀ ਸ਼ੋਪ ਦੇ ਅੰਦਰ ਖੜ੍ਹੇ ਹਾਂ।
ਮਾਮਲਾ ਇਸ ਤਰ੍ਹਾਂ ਹੈ ਕਿ ਸਵੇਰੇ ਤਕਰੀਬਨ ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਦੇਖ ਹੋਇਆ ਵੀ ਸੱਤ ਕੁ ਵਜੇ ਅੰਦਾਜ਼ਾ ਸੀ ਇਸ ਟਾਈਮ ਦੱਸੇ ਕਿ ਸਾਨੂੰ ਮੁਹੱਲੇ ਵਾਲੇ ਆਏ ਵੀ ਕਹਿੰਦੇ ਤੁਹਾਡੇ ਅੱਗ ਲੱਗੀ ਹੋਈ ਹੈ ਉੱਪਰ ਕਮਰੇ ਵਿੱਚ, ਗਡਾਊਨ ਦੇ ਵਿੱਚ। ਸ਼ੋਪ ਦੇ ਉੱਪਰ ਸਾਡਾ ਗਡਾਊਨ ਹੈਗਾ ਅਤੇ ਅੱਗ ਲੱਗੀ ਹੋਈ ਹੈ। ਅਤੇ ਅਸੀਂ ਸਾਰੇ ਮੁਹੱਲੇ ਵਾਲੇ ਵੀ ਆਏ ਆਏ ਫਟਾਫਟ ਅਸੀਂ ਦੁਕਾਨ ਦਾ ਸ਼ਟਰ ਵੀ ਖੋਲ੍ਹਿਆ ਅਤੇ ਫਾਇਰ ਬ੍ਰਿਗੇਡ ਵੀ ਮੰਗਵਾਈਆਂ, ਤਿੰਨ ਗੱਡੀਆਂ ਆਈਆਂ, ਲੇਕਿਨ ਗਡਾਊਨ ਸਾਰਾ ਸੜ ਕੇ ਸੁਆਹ ਹੋ ਗਿਆ। ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀ ਵੀ ਆ ਗਈਆਂ, ਤਕਰੀਬਨ ਜਲਦੀ ਆ ਗਈਆਂ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਹਾਲੇ ਅੰਦਾਜ਼ਾ ਨਹੀਂ ਲਗਾ ਸਕੇ, ਐਸਟੀਮੇਟ ਕੁਛ ਨਹੀਂ ਕੀਤਾ। ਸਾਰਾ ਗਡਾਊਨ ਪੂਰਾ ਸੜਾ ਸੜ ਗਿਆ ਜੀ।
ਅਤੇ ਫਾਇਰ ਬ੍ਰਿਗੇਡ ਆਈ ਸੀ ਮੌਕੇ 'ਤੇ?
ਫਾਇਰ ਬ੍ਰਿਗੇਡ ਤਿੰਨ ਗੱਡੀਆਂ ਆਈਆਂ ਸੀ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ?
ਅਪਰੋਕਸੀਮੇਟਲੀ ਮੈਂ ਕਹਿ ਸਕਦਾ ਜੀ ਪੌਣੇ ਸੱਤ, ਸੱਤ ਇਹੀ ਟਾਈਮ ਸੀਗਾ ਜੀ ਬਸ।
ਕਿਸ ਰੋਡ ਦੇ ਉੱਪਰ ਦੁਕਾਨ ਆ, ਕੀ ਨਾਮ ਆ?
ਗਊਸ਼ਾਲਾ ਰੋਡ 'ਤੇ ਹੈ ਜੀ, ਫੈਂਸੀ ਸਿਲਕ ਸਟੋਰ ਹੈ ਜੀ ਦੁਕਾਨ ਦਾ ਨਾਮ, ਗਊਸ਼ਾਲਾ ਰੋਡ।
ਅਤੇ ਅੱਗ ਲੱਗਣ ਦਾ ਕਾਰਨ ਕੁਛ ਸਾਹਮਣੇ ਆਇਆ ਹੋਵੇ?
ਨਹੀਂ, ਕੁਛ ਹੋਰ ਤਾਂ ਕੋਈ ਸਮਝ, ਬਿਜਲੀ ਦਾ ਹੋ ਸਕਦਾ, ਸ਼ੋਰਟ ਸਰਕਟ ਹੋ ਸਕਦਾ ਜੀ, ਬਸ ਇਹੀ ਲੱਗ ਰਿਹਾ, ਹੋਰ ਤਾਂ ਕੁਛ ਸਮਝ ਨਹੀਂ ਆ ਰਿਹਾ ਜੀ।
ਹਾਂਜੀ ਸਰ।
ਮੈਂ ਸੁਰੇਸ਼ ਕੁਮਾਰ, ਸਬ ਫਾਇਰ ਅਫਸਰ ਫਗਵਾੜਾ। ਅੱਜ ਸੱਤ ਚਾਲੀ ਤੇ ਨਾ ਮੁ- ਮੁਕੇਸ਼ ਡੰਗ ਨੇ ਫੋਨ ਕੀਤਾ ਸੀਗਾ ਵੀ ਗਊਸ਼ਾਲਾ ਰੋਡ ਤੇ ਸਾਡੀ ਦੁਕਾਨ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਦੋ ਫਾਇਰ ਟੈਂਡਰ ਲੈ ਕੇ ਪਹੁੰਚੇ ਆ ਤੇ ਅੱਗ ਤੇ ਕਾਬੂ ਪਾਇਆ।
ਅਤੇ ਸਰ, ਨੁਕਸਾਨ ਵਗੈਰਾ ਕਿੰਨਾ ਕੁ ਹੋ ਗਿਆ ਕੁਛ?
ਨੁਕਸਾਨ ਥੋੜਾ ਬਹੁਤਾ ਹੀ ਹੋਇਆ ਜੀ, ਕਹਿ ਨਹੀਂ ਸਕਦੇ।
ਹਾਂਜੀ।
ਥੋੜਾ ਬਹੁਤਾ ਹੋਇਆ ਜੀ।
ਅਤੇ ਕਿੰਨੇ ਕੁ ਵਜੇ ਲੱਗੀ ਅੱਗ?
ਸਵੇਰੇ ਸੱਤ ਵੱਜ ਕੇ ਚਾਲੀ ਮਿੰਟ ਤੇ।
ਅਤੇ ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਲੱਗੀਆਂ ਜੀ।
ਅਤੇ ਕਿਸ ਉੱਪਰ ਆਪਣਾ ਦੁਕਾਨ ਕਿੱਥੇ ਹੈ ਜੀ ਇਹਦੇ ਜੀ?
ਗਊ ਗਊਸ਼ਾਲਾ ਰੋਡ ਤੇ ਜੀ।
ਕਿਸ ਨਾਂ ਦੇ ਉੱਪਰ ਦੁਕਾਨ ਆ ਜੀ?
Fancy silk store.
ਅੱਗ ਲੱਗਣ ਦਾ ਕਾਰਨ ਸਾਹਮਣੇ ਆਇਆ ਜੀ ਕੁਛ?
ਇਹ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਚੱਲ ਸਕਿਆ।